ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ rakeshrana। ਅੱਜ ਅਸੀਂ ਗੱਲ ਕਰਦੇ ਹਾਂ ਸ਼੍ਰੀ anandpursahib ਦੇ ਚੰਗਰ ਖੇਤਰ ਦੀ, ਜਿੱਥੇ ਰੇਲਵੇ ਦਾ ਪੱਥਰ ਵੱਡੇ ਪੈਮਾਨੇ ਦੇ ਵਿੱਚ ਚੋਰੀ ਹੋਣ ਦੀਆਂ ਲਗਾਤਾਰ ਚਰਚਾਵਾਂ ਚੱਲਦੀਆਂ ਆ ਰਹੀਆਂ ਹਨ, ਪਰ ਇਸ ਪਾਸੇ ਕਿਸੇ ਦਾ ਵੀ ਧਿਆਨ ਨਹੀਂ ਹੈ। ਵੱਡੀ ਮਾਤਰਾ ਦੇ ਵਿੱਚ ਰੇਲਵੇ ਦਾ ਪੱਥਰ ਖੁਰਦ-ਬੁਰਦ ਹੋ ਚੁੱਕਾ ਹੈ ਤੇ ਜੋ ਅਜੇ ਵੀ ਬਾਦਸਤੂਰ ਜਾਰੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੱਥਰ ਲਗਾਤਾਰ ਟਰੈਕਟਰ, ਟਰਾਲੀਆਂ ਅਤੇ ਟਿੱਪਰਾਂ ਦੇ ਮਾਧਿਅਮ ਰਾਹੀਂ ਚੋਰੀ ਕੀਤਾ ਜਾ ਰਿਹਾ ਹੈ ਤੇ ਚੋਰੀ ਹੋ ਕੇ ਇਹ ਪੱਥਰ ਪੰਜਾਬ ਦੇ ਵਿੱਚ ਸਤਲੁਜ ਕਿਨਾਰੇ ਲੱਗ ਰਹੇ ਡੰਗਿਆਂ ਦੇ ਲਈ ਪਹੁੰਚ ਰਿਹਾ ਹੈ। ਬੇਖੌਫ ਹੋ ਕੇ ਲਗਾਤਾਰ ਇਹ ਕੰਮ ਚੱਲਦਾ ਆ ਰਿਹਾ ਹੈ, ਪਰ ਕਿਸੇ ਨੂੰ ਵਿਖਾਈ ਨਹੀਂ ਦਿੰਦਾ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਰਾਜਨੀਤਿਕ ਸ਼ਹਿ ਅਤੇ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਅਜਿਹਾ ਨਹੀਂ ਕੀਤਾ ਜਾ ਸਕਦਾ। ਤੇ ਉਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਸ ਚੋਰੀ ਉੱਤੇ ਪ੍ਰਸ਼ਾਸਨ ਤੋਂ ਇਲਾਵਾ ਰੇਲਵੇ ਦੇ ਉੱਚ ਅਧਿਕਾਰੀਆਂ ਦੀ ਵੀ ਨਜ਼ਰ ਨਹੀਂ ਪੈ ਰਹੀ। ਸਥਾਨਕ ਵਸਨੀਕ ਦੱਸਦੇ ਹਨ ਕਿ ਇਹ ਕੰਮ ਕਰਨ ਵਾਲੇ ਲੋਕਾਂ ਨੂੰ ਕਿਸੇ ਸਿਆਸੀ ਆਗੂ ਦਾ ਆਸ਼ੀਰਵਾਦ ਪ੍ਰਾਪਤ ਹੈ, ਜਿਸ ਦੇ ਚੱਲਦੇ ਹੋਏ ਆਮ ਲੋਕਾਂ ਨੂੰ ਜੋ ਆਵਾਜ਼ ਚੁੱਕਣ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਨੂੰ ਦਬਾ ਲੈਂਦੇ ਹਨ, ਫਿਰ ਡਰਦੇ ਮਾਰੇ ਲੋਕ ਵੀ ਚੁੱਪ ਹੋ ਜਾਂਦੇ ਹਨ। ਕੁਝ ਵਿਅਕਤੀਆਂ ਵੱਲੋਂ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ, ਪਰ ਕੈਮਰੇ ਸਾਹਮਣੇ ਆਉਣ ਤੋਂ ਸਾਰੇ ਡਰਦੇ ਸੀ। ਪਰ ਸੋਚਣ ਵਾਲੀ ਗੱਲ ਇੱਥੇ ਇਹ ਵੀ ਹੈ ਕਿ ਇੱਕ ਪਾਸੇ ਕੇਂਦਰ ਸਰਕਾਰ ਦਾ ਵੱਡਾ ਪ੍ਰੋਜੈਕਟ ਚੱਲ ਰਿਹਾ ਹੈ ਅਤੇ ਉਸ ਪ੍ਰੋਜੈਕਟ ਦੇ ਪੱਥਰ ਇਸ ਤਰ੍ਹਾਂ ਚੋਰੀ ਹੋ ਕੇ ਪੰਜਾਬ ਦੇ ਵਿੱਚ ਧੜੱਲੇ ਨਾਲ ਬੇਖੌਫ ਬਿਨਾਂ ਰੋਕ ਟੋਕ ਤੋਂ ਵਿਕ ਰਹੇ ਹਨ, ਪਰੰਤੂ ਇਹਨਾਂ ਉੱਤੇ ਧਿਆਨ ਕਿਸੇ ਦਾ ਵੀ ਨਹੀਂ ਪੈ ਰਿਹਾ। ਹੋਰ ਤਾਂ ਹੋਰ ਇਹ ਪੱਥਰ ਪਹਾੜ ਤੋਂ ਨਿਕਲੇ ਹੋਏ ਗੋਲ ਪੱਥਰਾਂ ਦੇ ਨਾਲ ਰੇਲਵੇ ਦੇ ਤੋੜੇ ਹੋਏ ਪੱਥਰ ਦੋਨਾਂ ਦੀ ਇੰਜ ਲੱਗਦਾ ਹੈ ਕਿ ਤਸਕਰੀ ਵੱਡੇ ਪੈਮਾਨੇ ਤੇ ਹੋ ਰਹੀ ਹੈ। ਪਰ ਅਜਿਹਾ ਵੀ ਨਹੀਂ ਹੋ ਸਕਦਾ ਕਿ ਕਿਸੇ ਵੀ ਵਿਭਾਗ ਨੂੰ ਇਸ ਦੀ ਕੰਨੋ ਕੰਨੀ ਖਬਰ ਨਾ ਹੋਵੇ। ਜਿਸ ਤਰ੍ਹਾਂ ਹੁਣ ਤੱਕ ਇਹਨਾਂ ਤੇ ਕੋਈ ਵੀ ਕਾਰਵਾਈ ਦਾ ਨਾ ਹੋਣਾ ਤੇ ਨਾ ਹੀ ਇਹਨਾਂ ਬਾਰੇ ਕਿਸੇ ਕੋਲ ਵਧੇਰੀ ਜਾਣਕਾਰੀ ਹੋਣਾ, ਇਸ ਤੋਂ ਤਾਂ ਇਹ ਲੱਗਦਾ ਹੈ ਕਿ ਇਹ ਪੱਥਰ ਚੋਰੀ ਕਰਨ ਵਾਲੇ ਲੋਕ ਸ਼ਾਇਦ ਸੰਬੰਧਿਤ ਅਧਿਕਾਰੀਆਂ ਤੋਂ ਜ਼ਿਆਦਾ ਚੁਸਤ ਅਤੇ ਫੁਰਤੀਲੇ ਹਨ, ਤਾਂ ਹੀ ਇਹ ਲੋਕ ਸੰਬੰਧਿਤ ਅਧਿਕਾਰੀਆਂ ਦੇ ਜਾਂ ਸੰਬੰਧਿਤ ਮਹਿਕਮੇ ਦੇ ਹੱਥੀਂ ਨਹੀਂ ਚੜ੍ਹ ਸਕੇ। ਪਹਾੜ ਤੋਂ ਆ ਰਿਹਾ ਪੱਥਰ ਢੋ ਰਹੇ ਜਦੋਂ ਦੋ ਟਰੈਕਟਰ ਸਾਨੂੰ ਰਸਤੇ ਦੇ ਵਿੱਚ ਮਿਲੇ ਤਾਂ ਅਸੀਂ ਉਹਨਾਂ ਨੂੰ ਰੋਕ ਕੇ ਪੁੱਛਿਆ ਕਿ ਇਹ ਪੱਥਰ ਕਿੱਥੋਂ ਅਤੇ ਕਿਵੇਂ ਆ ਰਿਹਾ ਹੈ, ਤਾਂ ਕੈਮਰਾ ਔਨ ਹੁੰਦੇ ਸਾਰ ਹੀ ਉਹ ਮੌਕੇ ਉੱਤੋਂ ਟਰੈਕਟਰ ਛੱਡ ਕੇ ਭੱਜ ਗਏ, ਜਿਸ ਤੋਂ ਸਾਫ਼ ਪਤਾ ਚੱਲ ਰਿਹਾ ਹੈ ਕਿ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ ਹੈ। ਤੇ ਚਲੋ ਆਓ ਪਹਿਲਾਂ ਤੁਹਾਨੂੰ ਉਹ ਤਸਵੀਰਾਂ ਵਿਖਾ ਦਿੰਦੇ ਹਾਂ ਜਦੋਂ ਟਰੈਕਟਰ ਚਾਲਕ ਵਾਲਿਆਂ ਨੂੰ ਰੋਕ ਕੇ ਪੁੱਛਿਆ ਗਿਆ ਕਿ ਇਹ ਪੱਥਰ ਕਿੱਥੋਂ ਆਇਆ ਤੇ ਕਿੱਥੇ ਗਿਆ ਤੇ ਉਹਨਾਂ ਨੇ ਕਿਸ ਪ੍ਰਕਾਰ ਮੌਕੇ ਉੱਤੇ ਟਰੈਕਟਰ ਛੱਡ ਕੇ ਚਲੇ ਗਏ।
ਕੀ ਨਾਮ ਹੈ ਜੀ?
ਬਈ ਰਹਿਣ ਦਿਓ।
ਬ੍ਰਦਰ, ਨਾਮ ਬੋਲ ਲਓ ਆਪਣਾ।
ਪੱਥਰ ਕਿੱਥੋਂ ਲਿਆਂਦੇ ਤੇ ਦੱਸ ਦਿਓ।
ਕਿ ਜਾ ਕਿਉਂ ਰਹੇ ਹੋ ਛੱਡ ਕੇ?
ਤੇ ਰਹਿਣ ਦੇ ਪਿੱਛੇ ਬਸ।
ਉਹ ਮੁੰਡਾ ਆਇਆ।
ਇਹ ਟਰੈਕਟਰ ਕਿਹਦਾ ਬ੍ਰਦਰ? ਇੱਕੋ ਦੇ ਆ ਦੋ?
ਤੇ ਪੱਥਰ ਦੀ ਬਣਾ ਤੂੰ, ਉਹ ਚੱਲ ਗਿਆ ਬਥੇਰਾ ਇਹਨੇ।
ਲੋ ਜੀ, ਇਹ ਪੱਥਰ ਹੈ ਜਿਹੜਾ ਹਿਮਾਚਲ ਤੋਂ ਦੱਸ ਰਿਹਾ, ਹਿਮਾਚਲ ਤੋਂ ਆ ਰਿਹਾ, ਰੇਲਵੇ ਦਾ ਪੱਥਰ ਹੈ। ਜਦੋਂ ਇਹਨਾਂ ਨੂੰ ਖੜਾ ਕੇ ਅਸੀਂ ਪੁੱਛਿਆ ਤਾਂ ਮੌਕੇ ਉੱਤੋਂ ਡਰਾਈਵਰ ਹੈ ਉਹ ਭੱਜ ਗਏ ਨਜ਼ਰ ਆਏ ਟਰੈਕਟਰ ਖੜੇ ਕਰਕੇ। ਤੁਸੀਂ ਖੁਦ ਵੇਖ ਸਕਦੇ ਹੋ ਕਿ ਪੱਥਰ ਕਿੱਥੋਂ ਆ ਰਿਹਾ ਹੈ। ਟਰਾਲੀਆਂ ਭਰੀਆਂ ਹੋਈਆਂ ਹੈ, ਹਿਮਾਚਲ ਦਾ ਪੱਥਰ ਹੈ, ਰੇਲਵੇ ਤੋਂ ਆ ਰਿਹਾ ਪੱਥਰ ਇਹ। ਚਾਲਕ ਛੱਡ ਕੇ ਚਲੇ ਗਏ।
ਜੇ ਸਹੀ ਆ ਤਾਂ ਭੱਜਿਆ ਕਿਉਂ?
ਜੇ ਪੱਥਰ ਸਹੀ ਆ ਰਿਹਾ ਤਾਂ ਇਹ ਕਿਉਂ ਛੱਡ ਕੇ ਗਏ? ਪ੍ਰਸ਼ਾਸਨ ਨੂੰ ਕੋਈ ਸਾਰੀ ਗੱਲ ਦਾ ਪਤਾ ਨਹੀਂ ਹੈ। ਵੱਡਾ ਸਵਾਲ ਜ਼ਰੂਰ ਪ੍ਰਸ਼ਾਸਨ ਤੇ ਖੜਾ ਹੁੰਦਾ ਹੈ। ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਕਿ ਆਖਰ ਇਹ ਹਿਮਾਚਲ ਤੋਂ ਪੱਥਰ ਕਿਵੇਂ ਆ ਰਿਹਾ, ਬਿਨਾਂ ਬਿੱਲਾਂ ਤੋਂ ਹਿਮਾਚਲ ਦਾ ਪੱਥਰ ਕਿੱਦਾਂ ਆ ਰਿਹਾ ਹੈ।
ਤੇ ਜਦੋਂ ਇਸ ਸਬੰਧ ਦੇ ਵਿੱਚ ਸਤਲੁਜ ਕਿਨਾਰੇ ਡੰਗਾ ਲਗਾਉਣ ਵਾਲੇ ਸੁਪਰਵਾਈਜ਼ਰ ਨੂੰ ਪੁੱਛਿਆ ਗਿਆ ਤਾਂ ਉਸਨੇ ਜ਼ਰੂਰ ਮੰਨਿਆ ਕਿ ਇਹ ਪੱਥਰ ਉੱਪਰੋਂ ਆ ਰਿਹਾ ਹੈ, ਉੱਪਰੋਂ ਦਾ ਭਾਵ ਕਿ ਹਿਮਾਚਲ ਤੋਂ ਆ ਰਿਹਾ ਹੈ। ਜਿਸ ਤੋਂ ਬਾਅਦ ਸਾਫ਼ ਕਲੀਅਰ ਹੋ ਜਾਂਦਾ ਹੈ ਕਿ ਇਹ ਪੱਥਰ ਚੰਗਰ ਖੇਤਰ ਤੋਂ ਆ ਕੇ ਸਤਲੁਜ ਕਿਨਾਰੇ ਪਹੁੰਚ ਰਿਹਾ ਹੈ, ਪਰ ਕਿਸੇ ਨੂੰ ਇਸ ਦਾ ਪਤਾ ਨਹੀਂ ਹੈ। ਤੇ ਚਲੋ ਆ ਤੁਹਾਨੂੰ ਸੁਣਾ ਵੀ ਦਿੰਨੇ ਆ ਕਿ ਸੁਪਰਵਾਈਜ਼ਰ ਨੇ ਇਸ ਮੌਕੇ ਗੱਲਬਾਤ ਕਰਦੇ ਹੋਏ ਕੀ ਜਾਣਕਾਰੀ ਦਿੱਤੀ।
ਮੇਰਾ ਨਾਮ ਤਾਂ ਮਨਪ੍ਰੀਤ ਹੈ।
ਮਨਪ੍ਰੀਤ, ਤੁਸੀਂ ਇੱਥੇ ਕਿਆ ਕਿਹੜੀ ਪੋਸਟ ਤੇ ਹੋ?
ਮੈਂ ਇੱਥੇ ਮਤਲਬ ਸੁਪਰਵਾਈਜ਼ਰ ਦੀ ਪੋਸਟ ਤੇ ਆ, ਜਿਵੇਂ ਐਡਿਟ ਮੁਨਸੀ।
ਹਾਂ ਮੁੰਸ਼ੀ, ਤੁਸੀਂ ਇੱਥੇ ਕਿਹੜੀ ਚੀਜ਼ ਦੀ ਦੇਖਭਾਲ ਕਰਦੇ ਹੋ?
ਮੈਂ ਲਗਭਗ ਸਾਰੀ ਚੀਜ਼ ਦੀ ਮੇਰੇ ਅੰਡਰ 'ਚ ਹੀ ਹੈ ਸਰ।
ਇਹ ਭਾਜੀ ਆਪਾਂ ਕਿੰਨਾ ਦਾ ਪੱਥਰ ਕੰਟਰੈਕਟ ਕਿੰਨਾ ਕੀਤਾ ਹੈ, ਪੱਥਰ ਆ ਕਿੱਥੋਂ ਰਿਹਾ ਹੈ?
ਇਹ ਸਰ ਇੱਥੇ ਆਪਣਾ ਚਰਨ ਚਰਨਦਾਸ ਜੀ ਨੇ, ਉਹਨਾਂ ਨੂੰ ਪਤਾ ਜੀ ਪੱਥਰ ਕਿੱਥੋਂ ਆ ਰਿਹਾ। ਮੈਂ ਵੀ ਅਜੇ ਅੱਜ ਹੀ ਆਇਆ ਸਾਈਡ ਦੇ ਉੱਤੇ।
ਅੱਛਾ ਅੱਛਾ ਜੀ। ਇਹ ਟਰੈਕਟਰ ਨਾਲ ਜਦੋਂ ਆਪਾਂ ਪੁੱਛਿਆ ਨਾ ਪੁੱਛਿਆ ਇਹਦਾ ਪੱਥਰ ਕਿੱਥੋਂ ਆਉਂਦਾ, ਉਹ ਭੱਜ ਗਏ।
ਮੈਂ ਅੱਜ
ਭੱਜਣ ਦਾ ਕਾਰਨ ਕਿਆ ਜੀ? ਤੁਹਾਨੂੰ ਲੱਗਦਾ ਕੋਈ ਚੱਕਰਬਾਜੀ ਇਹਦੇ ਚ?
ਦੇਖੋ ਜੀ, ਤੁਹਾਡੇ ਸਾਹਮਣੇ ਆ, ਪਕੜੋ ਵੀ ਦੋ ਨੰਬਰ ਦਾ ਕੰਮ ਕਰ ਰਹੇ ਆ।
ਹੂੰ
ਉਹੀ ਤਾਂ ਆਈ ਕਹਿੰਦੇ ਕਿ ਭੱਜੇਗਾ ਤੇ
ਸਾਰਾ ਕੁਝ ਜਿਹੜਾ ਦੇਖੋ ਜੀ ਸੀਸੇ ਬੰਦ ਕੰਮ ਹੈ, ਸਾਰਾ ਤੁਹਾਡੇ ਸਾਹਮਣੇ ਆ ਜੋ ਕੁਝ ਵੀ ਹੋ ਰਿਹਾ।
ਹੂੰ
ਕੋਈ ਇਹ 'ਚ ਤਾਂ ਹੈ ਨਹੀਂਗਾ ਵੀ ਕੋਈ।
ਅੱਛਾ, ਮੈਨੂੰ ਇਹ ਦੱਸ ਦਿਓ, ਇਹ ਪੱਥਰ ਪੰਜਾਬ ਤੋਂ ਆ ਰਿਹਾ ਕਿ ਹਿਮਾਚਲ ਤੋਂ ਆ ਰਿਹਾ ਜੀ?
ਦੇਖੋ ਜੀ, ਮੈਨੂੰ ਤਾਂ ਜੀ ਇੰਨਾ ਪਤਾ ਵੀ ਇੱਥੋਂ ਲਵ ਲਾਉਣੀ ਆ ਰਿਹਾ, ਇੰਨਾ ਕੁ ਪਤਾ ਵੀ ਆਪਾਂ ਨੂੰ ਉੱਪਰਲੀ ਸਾਈਡੋਂ ਆ ਰਿਹਾ ਕਿਤੋਂ ਵੀ।
ਉੱਪਰੋਂ ਹਿਮਾਚਲ, ਵਾ- ਪੰਜਾਬ ਦੇ ਪੱਥਰ ਹੈ ਹੀ ਨਹੀਂ ਭਾਜੀ ਇੱਥੇ, ਸਾਡੇ ਤਾਂ ਗੋਲ ਪੱਥਰ ਹੁੰਦਾ ਹੈ।
ਜਿਹੜਾ ਤੁਸੀਂ ਗੋਲ ਪੱਥਰ ਕਹਿੰਦੇ ਹੋ ਜੀ, ਬੋਲਡਰ, ਗੋਲ ਪੱਥਰ ਵੈਸੇ ਉਹ ਤਾਂ ਇੱਥੋਂ ਮਿਲ ਹੀ ਨਹੀਂ ਰਿਹਾ।
ਹਾਂ ਹਾਂ ਮਿਲ ਹੀ ਨਹੀਂ ਰਿਹਾ ਉਹ ਵੀ ਨੇ ਹਨਾ।
ਇਹ ਹਿਮਾਚਲ ਤੋਂ ਆ ਰਿਹਾ ਫਿਰ ਨਾ?
ਹਿਮਾਚਲ ਦਾ ਹੀ ਹੈ, ਕਾਟਿੰਗ ਪੱਥਰ ਆ ਜੀ, ਹਿਮਾਚਲ ਦਾ ਹੀ ਆ।
ਫਿਰ ਇੱਥੇ ਕੱਟ ਕਰਕੇ ਤੁਸੀਂ ਲਗਾਉਂਦੇ ਜਾਂ ਇੱਦਾਂ ਹੀ ਪਾ ਦਿੰਦੇ ਹੋ ਇਹਨਾਂ ਨੂੰ?
ਠੀਕ ਹੈ।
ਜਿਹੜਾ ਜੀ ਇਹ ਜਦੋਂ ਜ਼ਿਆਦਾ ਵੱਡਾ ਸਾਈਜ਼ ਹੋ ਜੇ ਉਹਨੂੰ ਫਿਰ ਤੋੜਨਾ ਪੈਂਦਾ ਜੀ।
ਉਹਨੂੰ ਕਟਿੰਗ ਕਰਨੀ ਪੈਂਦੀ। ਤੁਹਾਡਾ ਠੀਕ ਹੈ ਭਾਜੀ? ਓਕਾ ਮੁੱਕਾ
ਜਿਹੜਾ ਮੇਰਾ ਠੇਕਾ ਨਹੀਂ ਹੈਗਾ ਜੀ, ਇਹ ਮੇ ਜਿਹੜੇ ਸਾਡੇ ਸੀਨੀਅਰ ਨੇ ਉਹਨਾਂ ਦਾ ਠੇਕਾ।
ਹੂੰ।
ਉੱਥੇ ਹੀ ਸਥਾਨਕ ਵਸਨੀਕ ਯੁਵਰਾਜ ਸਿੰਘ ਵੱਲੋਂ ਇਹ ਮੁੱਦਾ Minister of State for Railway Ravneet Singh Bittu ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਉਹ ਖੁਦ ਆ ਕੇ ਇੱਥੇ ਵਿਜ਼ਿਟ ਵੀ ਕਰਨਗੇ। ਇੰਨਾ ਹੀ ਨਹੀਂ, ਯੁਵਰਾਜ ਸਿੰਘ ਵੱਲੋਂ ਖੁਦ ਲਾਈਵ ਹੋ ਕੇ ਉਸ ਜਗ੍ਹਾ ਉੱਤੇ ਪਹੁੰਚ ਕੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਕਿ ਇਹ ਪੱਥਰ ਕਿੱਥੋਂ ਅਤੇ ਕਿਵੇਂ ਆ ਰਿਹਾ ਹੈ। ਉਹਨਾਂ ਨੇ ਆਰੋਪ ਲਗਾਇਆ ਹੈ ਕਿ ਕਰੋੜਾਂ ਰੁਪਏ ਦਾ ਘੁਟਾਲਾ ਇਹ ਹੋ ਰਿਹਾ ਹੈ ਤੇ ਇਸ ਦੀ ਉੱਚ ਪੱਧਰੀ ਜਾਂਚ ਦੇ ਲਈ ਉਹਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਡੇਟਾ ਇਕੱਠਾ ਕਰਕੇ Minister of State for Railway Ravneet Singh Bittu ਨੂੰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਉਹਨਾਂ ਨੇ ਦੱਸਿਆ ਕਿ ਲਗਭਗ ਸਾਢੇ ਅਠਾਰਾਂ ਹਜ਼ਾਰ ਰੁਪਏ ਦਾ ਇੱਕ ਟਿੱਪਰ ਵਿਕ ਰਿਹਾ ਹੈ ਤੇ ਲਗਭਗ ਹੁਣ ਤੱਕ ਸਤਲੁਜ ਦੇ ਕਿਨਾਰੇ ਦੋ ਹਜ਼ਾਰ ਤੋਂ ਵੱਧ ਟਿੱਪਰ ਆ ਚੁੱਕੇ ਹਨ ਤੇ ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਕਰੋੜਾਂ ਰੁਪਏ ਦਾ ਚੂਨਾ ਰੇਲਵੇ ਵਿਭਾਗ ਨੂੰ ਲਗਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਵੱਡੇ ਸਵਾਲ ਜ਼ਰੂਰ ਖੜੇ ਹੋ ਜਾਂਦੇ ਹਨ ਕਿ ਆਖਿਰ ਕਿਸ ਦੀ ਸ਼ਹਿ ਉੱਤੇ ਹਿਮਾਚਲ ਤੋਂ ਪੰਜਾਬ ਦੇ ਵਿੱਚ ਇਹ ਪੱਥਰ ਆ ਰਿਹਾ ਹੈ? ਕੀ ਪੰਜਾਬ ਸਰਕਾਰ ਹਿਮਾਚਲ ਤੋਂ ਆ ਰਹੇ ਇਸ ਪੱਥਰ ਉੱਤੇ ਰਾਇਲਟੀ ਲੈ ਰਹੀ ਹੈ ਜਾਂ ਫਿਰ ਪੰਜਾਬ ਸਰਕਾਰ ਨੂੰ ਵੀ ਕਰੋੜਾਂ ਰੁਪਏ ਦਾ ਚੂਨਾ ਲੱਗ ਰਿਹਾ ਹੈ? ਜੇਕਰ ਇਸ ਦੀ ਰਾਇਲਟੀ ਕੱਟੀ ਜਾ ਰਹੀ ਹੈ ਤਾਂ ਫਿਰ ਰੇਲਵੇ ਤੋਂ ਪੱਥਰ ਆਉਣ ਦੀ ਪਰਮਿਸ਼ਨ ਇਹਨਾਂ ਨੂੰ ਕਿਸ ਨੇ ਦਿੱਤੀ? ਸਥਾਨਕ ਵਸਨੀਕ ਨੇ ਦੱਸਿਆ ਕਿ ਉਸ ਵੱਲੋਂ ਇਸ ਦੀ ਸ਼ਿਕਾਇਤ ਉੱਚ ਅਧਿਕਾਰੀਆਂ ਨੂੰ ਕਰ ਦਿੱਤੀ ਗਈ ਹੈ ਤੇ ਸ਼ਾਇਦ ਹੁਣ ਅੱਠ ਤਰੀਕ ਨੂੰ ਰੇਲਵੇ ਦੇ ਸੀਜੀਐਮ ਨੂੰ ਦਿੱਲੀ ਸੱਦਿਆ ਗਿਆ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਅਗਲੀ ਕੀ ਕਾਰਵਾਈ ਹੁੰਦੀ ਹੈ, ਕੀ ਇਹਨਾਂ ਉੱਤੇ ਨਕੇਲ ਕੱਸੀ ਜਾਂਦੀ ਹੈ ਤੇ ਕੀ ਇਹਨਾਂ ਉੱਤੇ ਬਣਦੀ ਕਾਰਵਾਈ ਕਰਕੇ ਜੋ ਜੁਰਮਾਨਾ ਹੈ ਉਹ ਲਿਆ ਜਾਂਦਾ ਹੈ ਜਾਂ ਫਿਰ ਨਹੀਂ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਵੀ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਪਤਾ ਚੱਲ ਸਕੇ ਕਿ ਆਖਿਰ ਹਿਮਾਚਲ ਤੋਂ ਰੇਲਵੇ ਦਾ ਪੱਥਰ ਚੋਰੀ ਹੋ ਕੇ ਕਿੱਥੇ ਅਤੇ ਕਿਵੇਂ ਜਾ ਰਿਹਾ ਹੈ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਪਿਛਲੇ ਲੰਮੇ ਸਮੇਂ ਤੋਂ ਭਨੂਪੜੀ ਤੋਂ ਲੈ ਕੇ ਬਿਲਾਸਪੁਰ ਤੱਕ ਦੇ ਜਿਹੜੇ ਪਹਾੜਾਂ ਦੀ ਕਟਾਈ ਹੈ, ਫਿਲਹਾਲ ਤਾਂ ਜਾਂ ਪੰਜਾਬ 'ਚ ਹੁੰਦੀ ਪਈ, ਉਸ ਤੋਂ ਬਾਅਦ ਅੱਗੇ ਹੋਣੀ ਸ਼ੁਰੂ ਹੋਣੀ, ਤੇ ਉਹਦੇ ਉਹ ਕਟਿੰਗ ਹੋਣ ਦੇ ਵਿੱਚ ਇੱਕ ਪੱਥਰ ਜਿਹੜਾ ਪੱਥਰ ਨਿਕਲਦਾ ਪਿਆ ਤੇ ਦੂਜੀ ਉਹਦੇ 'ਚੋਂ ਮਿੱਟੀ ਨਿਕਲਦੀ ਪਈ। ਤੇ ਇਹ ਪੱਥਰ ਦੀ ਕੀਮਤ ਹੈ ਜਿਹੜੀ ਟਿੱਪਰ ਦੀ, ਇੱਕ ਟਿੱਪਰ ਦੀ ਅਠਾਰਾਂ ਹਜ਼ਾਰ, ਸਾਢੇ ਅਠਾਰਾਂ ਹਜ਼ਾਰ ਦੱਸੀ ਜਾ ਰਹੀ, ਤੇ ਜਿਹੜੀ ਉੱਥੋਂ ਮਿੱਟੀ ਨਿਕਲਦੀ ਉਹ ਲੋਕਾਂ ਦੇ ਘਰਾਂ 'ਚ ਪੈ ਰਹੀ ਹੈ, ਇੱਧਰ ਉੱਧਰ ਰੇਲਵੇ ਵਾਲੇ ਸੁੱਟ ਰਹੇ ਮਿਲੀ ਭੁਗਤ ਦੇ ਨਾਲ। ਉਹਦੀ ਟੀ- ਕੀਮਤ ਹੈ ਇਕੱਲੀ ਪੰਜ ਹਜ਼ਾਰ ਰੁਪਇਆ ਪਰ ਟਿੱਪਰ। ਤੇ ਅਧਿਕਾਰੀਆਂ ਕੋਲੋਂ ਇਹ ਵੀ ਪਤਾ ਲੱਗਿਆ ਵੀ ਜਿਹੜੇ ਇਹ ਟਿੱਪਰ ਦੀ ਭਰ ਭਰਾਈ ਹੈ ਉਹ ਸਰਕਾਰੀਆਂ ਮਸ਼ੀਨਾਂ ਨਾਲ, ਰੇਲਵੇ ਦੀਆਂ ਮਸ਼ੀਨਾਂ ਨਾਲ ਹੀ ਭਰਾਈ ਹੋ ਰਹੀ, ਜਿਹੜੀ ਕਿ ਉਹ ਕਟਿੰਗ ਵਾਸਤੇ ਠੇਕੇਦਾਰਾਂ ਨੇ ਠੇਕੇ ਤੇ ਲਾਈਆਂ ਹੋਈਆਂ, ਪਰ ਜਦ ਕਿ ਠੇਕੇਦਾਰ ਇਹ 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 ਮਾਲ ਭਰ ਨਹੀਂ ਸਕਦੇ ਕਟਿੰਗ ਵਾਲਾ। ਉਹ ਵਿੱਚੇ ਰੇਲਵੇ ਦੀ ਮਿਲੀ ਭੁਗਤ ਤੇ ਵਿੱਚੇ ਠੇਕੇਦਾਰਾਂ ਦੀ ਮਿਲੀ ਭੁਗਤ ਵੀ ਐਡਾ ਜਿਹੜਾ ਤੰਤਰ ਹੈ ਰਚਿਆ ਜਾ ਰਿਹਾ। ਜਿਹੜਾ ਇਹ ਮਿੱਟੀ ਦੇ ਤੇ ਟਿੱਪਰ ਜਿਹੜੇ ਪੱਥਰਾਂ ਦੇ ਢੇਰ ਲੱਗੇ ਹੋਏ ਤੁਸੀਂ ਦੇਖ ਰਹੇ, ਘੱਟੋ ਘੱਟ ਮੌਕੇ ਤੇ ਇਸ ਟਾਈਮ ਚਾਲੀ ਪੰਜਾਹ ਜਿਹੜੇ ਟਿੱਪਰ ਹੈ ਮੌਕੇ ਤੇ ਪਏ ਵੇ, ਤੇ ਘੱਟੋ ਘੱਟ ਜਿਹੜਾ ਇੱਥੇ ਪੰਜ ਸੌ ਟਿੱਪਰ, ਦੋ ਹਜ਼ਾਰ ਟਿੱਪਰ ਹੁਣ ਤੱਕ ਆ ਚੁੱਕਿਆ ਵਾ। ਤੇ ਜਿਹੜਾ ਇਹ ਡੰਗੇ ਲੱਗਣ ਦੀ ਖੂਬਸੂਰਤੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਜਿਹੜਾ ਡੰਗਾ ਲੱਗਦਾ ਉਹ ਪੁਰਾਣਿਆਂ ਸਮੇਂ 'ਚ, ਪਹਿਲਾਂ ਸਮੇਂ 'ਚ ਗੋਲ ਪੱਥਰ ਨਾਲ ਲੱਗਦਾ ਸੀਗਾ। ਉਹ ਸਾਡੇ ਇੱਥੇ ਏਰੀਏ 'ਚ ਕਿਤੇ ਵੀ ਨਹੀਂ ਮਿਲ ਸਕਦਾ ਪੱਥਰ ਅੱਜ ਦੇ ਟਾਈਮ 'ਚ। ਜਿਹੜਾ ਹੁਣ ਇਹ ਪੱਥਰ ਹੈ ਸਰਕਾਰੀ ਪੱਥਰ ਹੈ, ਸਰਕਾਰ ਦਾ ਪੈਸਾ ਹੈ। ਮੈਂ ਰੇਲਵੇ ਅਧਿਕਾਰੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜੀ ਇਹ ਪੱਥਰ ਦੀ ਕੀਮਤ ਹੈ ਉਹ ਕਿੱਥੇ ਹੈ, ਉਹ ਮਾਈਨਿੰਗ ਕਿੱਥੇ ਹੈ, ਕਿਹਦੀ ਤੁਸੀਂ ਪੁੱਛ ਤੇ ਕਿਸ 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 ਰੇਲਵੇ ਦੇ ਵੱਡੇ ਅਧਿਕਾਰੀ ਨਾਲ ਮਿਲ ਕੇ ਤੁਸੀਂ ਜਿਹੜਾ ਇਹ ਪੱਥਰ ਹੈ ਚੁਕਾਇਆ, ਤੇ ਜਿਹੜਾ ਇਹਦਾ ਪੈਸਾ ਹੈ ਕਿੱਥੇ ਉਹਦੀ ਆਕਸ਼ਨ ਕੀਤੀ, ਕਿੱਥੇ ਤੁਸੀਂ ਐਡ ਦਿੱਤੀ। ਜਿਵੇਂ ਕਿ ਦੱਸਿਆ ਵੀ ਜਿਹੜਾ ਇਹ ਜਿਹੜੀ ਕਟਿੰਗ ਹੈ ਭਨੂਪੜੀ ਤੋਂ ਲੈ ਕੇ ਬਿਲਾਸਪੁਰ ਤੱਕ ਦੀ ਹੋ ਰਹੀ, ਪੰਜਾਬ ਦਾ ਜਿਹੜਾ ਪੱਥਰ ਹੈ ਕਟਿੰਗ ਦਾ, ਉਹ ਜਿਹੜਾ ਪੱਥਰ ਹੈ ਉਹ ਇੱਥੇ ਡੰਗਿਆਂ ਦੇ ਵਿੱਚ ਜਿਹੜਾ ਲੱਗ ਰਿਹਾ। ਤੇ ਆ ਤੁਸੀਂ ਆ ਦੇਖ ਸਕਦੇ ਪੱਥਰਾਂ ਨੂੰ, ਜਿਹੜਾ ਕਿ ਇਸ ਪੱਥਰ ਦੀ ਕੀਮਤ ਹੈ ਉਹ ਸਾਢੇ ਅਠਾਰਾਂ ਹਜ਼ਾਰ ਰੁਪਇਆ ਇੱਕ ਟਿੱਪਰ ਦੀ ਕੀਮਤ ਜਿਹੜੀ ਦੱਸੀ ਜਾ ਰਹੀ। ਕਮ ਸੇ ਕਮ ਉਰੇ ਦੋ ਹਜ਼ਾਰ ਟਿੱਪਰ ਹੈ ਜਿਹੜਾ, ਆ ਦੇਖੋ ਕਿੰਨਾ ਲਾਮ ਅੱਗੇ ਤੱਕ ਹੈ ਜਿਹੜਾ ਇਹ ਪਿਆ ਹੋਇਆ ਟਿੱਪਰ, ਟਿੱਪਰਾਂ 'ਚ ਆਇਆ ਹੋਇਆ ਮਾਲ ਹੈ। ਤੇ ਕਮ ਸੇ ਕਮ ਇੱਕ ਟਿੱਪਰ ਦੀ ਕੀਮਤ ਜਿਹੜੀ ਹੈ ਸਾਢੇ ਅਠਾਰਾਂ ਹਜ਼ਾਰ ਹੈ। ਤੇ ਤੁਸੀਂ ਰੇਲਵੇ ਅਧਿਕਾਰੀਆਂ ਨੂੰ ਪੁੱਛ ਸਕਦੇ ਵੀ ਜਿਹੜਾ ਇਹਦਾ ਪੈਸਾ ਹੈ ਉਹ ਕਿੱਥੇ ਗਿਆ, ਕਿਹਨੇ ਦਿੱਤਾ ਤੇ ਕਿੱਥੋਂ ਕੱਟਿਆ ਉਹ ਪੈਸਾ। ਜਿਹੜੀ ਉੱਥੋਂ ਮਿੱਟੀ ਹੈ, ਜਿਹੜੀ ਜਿਹੜੀ ਮਾਈਨਿੰਗ ਦੀ ਮਿੱਟੀ ਹੋਈ, ਉਹ ਮਿੱਟੀ ਕਿੱਥੇ ਹੈ, ਕਿਹਨੂੰ ਵੇਚੀ, ਉਹ ਮਿੱਟੀ ਗਈ ਕਿੱਥੇ ਹੈ। ਕਮ ਸੇ ਕਮ ਇੱਕ ਟਿੱਪਰ ਦੀ ਕੀਮਤ ਜਿਹੜੀ ਆਸੇ-ਪਾਸੇ ਦੇ ਪਿੰਡਾਂ ਵਾਲੇ ਦੱਸ ਰਹੇ ਪੰਜ ਹਜ਼ਾਰ ਰੁਪਇਆ ਇੱਕ ਟਿੱਪਰ ਦੀ ਕੀਮਤ ਦੱਸ ਰਹੇ। ਤੇ ਜਿਹੜਾ ਆਹ ਪੱਥਰ ਹੈ, ਇਸ ਇਸ ਪੱਥਰ ਦੀ ਕੀਮਤ ਇੱਕ ਟਿੱਪਰ ਦੀ ਸਾਢੇ ਅਠਾਰਾਂ ਹਜ਼ਾਰ ਰੁਪਏ, ਜਿਹੜਾ ਹੁਣ ਤੱਕ ਇੱਥੇ ਦੋ ਹਜ਼ਾਰ ਟਿੱਪਰ ਆ ਚੁੱਕਿਆ।
ਪੱਥਰ ਦਾ ਕਿਆ ਕੀਤਾ ਗਿਆ ਕਿ ਪੱਥਰ ਦਾ ਵਪਾਰ ਕੀਤਾ ਗਿਆ ਮਿਲੀ ਭਗਤੀ ਨਾਲ ਰੇਲਵੇ ਦੇ ਅਫਸਰਾਂ ਨੂੰ ਮਿਲ ਕੇ। ਇੱਕ ਬੰਦਾ ਚੱਕ ਕੇ ਸਾਡੇ ਪਿੰਡ ਦਾ ਨਹੀਂ ਹੈ, ਉਹ ਝਿੰਜੜੀ ਪਿੰਡ 'ਚ ਕਿਹੜੇ ਚ ਪੈਂਦਾ captain? ਬਡਰ ਚ। ਬਡਰ ਦਾ ਬੰਦਾ ਇੱਕ ਚੱਕ ਕੇ ਕੁਝ ਸਾਡੇ ਪਿੰਡਾਂ ਦੇ ਬੰਦੇ ਮਿਲ ਕੇ ਜਿਨ੍ਹਾਂ ਦੀ ਜ਼ਮੀਨ ਨਹੀਂ ਵਿੱਚ ਆਈ, ਉਹ ਰਾਜ ਕਰ ਰਹੇ, ਕੰਮ ਕਰ ਰਹੇ, ਪੱਥਰ ਵੇਚ ਰਹੇ। ਹਰ ਸਾਲ ਵੇਲਾ ਹੀ ਦੇਖੋ ਜਾ ਕੇ ਕਮ ਸੇ ਕਮ ਪੰਦਰਾਂ ਕਰੋੜ ਦਾ ਪੱਥਰ ਇੱਥੋਂ ਚੋਰੀ ਹੋ ਕੇ ਰੇਲਵੇ ਦਾ ਉੱਥੇ ਚਲੇ ਗਿਆ। ਰੇਲਵੇ ਦੇ ਅਧਿਕਾਰੀਆਂ ਦੀ ਮਿਲੀ ਭਗਤੀ ਨਾਲ ਹੋਇਆ ਉਹ ਸਾਰਾ। ਇੱਦਾਂ ਨਹੀਂ ਚੱਕ ਸਕਦੇ, ਕਿਉਂਕਿ ਜਿਹੜਾ ਸਾਡਾ ਕੋਈ ਵਿਚਾਰ ਟਰੈਕਟਰ ਆ ਜਾਂਦਾ ਹੈ, ਉਹਨੂੰ ਕਹਿੰਦੇ ਦੇ ਦੋ ਹਜ਼ਾਰ ਰੁਪਏ ਭਰ ਲੈ ਟਰੈਕਟਰ।
ਜਦ ਕਿ ਹੱਕ ਮਾਲਕਾਂ ਦਾ।
ਹੱਕ ਮਾਲਕਾਂ ਦਾ ਥਾ, ਮਾਲਕਾਂ ਦੀ ਜ਼ਮੀਨਾਂ 'ਚ ਸਿੱਟਿਆ, ਉਹਦਾ ਨੁਕਸਾਨ ਹੋਇਆ ਔਰ ਉਸ ਨੁਕਸਾਨ ਨੂੰ ਕਵਰ ਨਹੀਂ ਕੀਤਾ। ਬੰਦੇ ਰੱਖੇ ਜਾਣੇ ਤੋਂ ਬਾਹਰਲੇ ਪਿੰਡਾਂ ਦੇ ਰੱਖੇ ਜਾਂਦੇ, ਟਰੈਕਟਰ ਲੱਗੇ ਤੋਂ ਬਾਹਰ ਦੇ ਲੱਗੇ ਵਿੱਚ, ਟੀਪਰ ਲੱਗੇ ਬਾਹਰ ਦੇ ਲੱਗੇ ਵਿੱਚ, ਜਿਹਨੂੰ ਮੰਤਰੀ ਜੀ ਕਹੋਗੇ ਉਹਨੂੰ। ਅਗਰ ਸਾਡਾ ਕੋਈ ਜ਼ਿਮੀਂਦਾਰ ਜ਼ਮੀਨ ਦਾ ਮਾਲਕ ਉੱਠ ਕੇ ਬੋਲਦਾ ਹੈ ਤਾਂ ਉਹ ਤੇ ਐਫ ਆਰ ਕਰ ਦੋ, police ਚੱਕ ਕੇ ਲੈ ਜਾਂਦੇ। ਐਸੀ ਕਿਆ ਅਸੀਂ ਜ਼ਮੀਨਾਂ ਦੇ ਮਾਲਕ ਅਸੀਂ ਹਾਂ, police ਸਾਨੂੰ ਪਕੜੇ, ਸਾਡੇ ਪਰ ਹੀ ਕੇਸ ਦਰਜ ਹੋਣ। ਇਹ ਬੜੀ ਭਾਰੀ ਪ੍ਰਲੈ ਕੀ ਬਾਤ ਹੈ। ਇਤਨਾ ਧੱਕਾ ਤਾਂ ਕਦੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨੀ ਇਹ ਸਰਕਾਰ ਕਰਦੀ। ਇੱਥੇ ਦੇ ਬੰਦੇ ਲੱਗਣੇ ਚਾਹੀਦੇ, ਇਹਨਾਂ ਪਿੰਡਾਂ ਦੇ ਟਰੈਕਟਰ ਲੱਗਣੇ ਚਾਹੀਦੇ, ਇੱਥੇ ਦੇ ਮਜ਼ਦੂਰ ਰਖਾਉਣੇ ਚਾਹੀਦੇ, ਇੱਥੇ ਦੇ ਬੰਦੇ ਠੇਕੇਦਾਰੀ ਕਰਨ ਜੇ ਫਾਲਤੂ ਕੰਮ ਦੇਣਾ।